ਬਾਰਡਰ ਛੱਡ ਕੇ ਵੀਰ ਮੈਂ ਸੜਕਾਂ ਤੇ ਇਸ ਕਰਕੇ ਉਤਰਿਆ ਕਿ ਮੇਰੇ ਬੱਚੇ ਨੂੰ ਇੱਕ ਡੀਐਮਡੀ ਨਾਂ ਦੀ ਬਹੁਤ ਵੱਡੀ ਬਿਮਾਰੀ ਹੈ, ਜਿਹਦੇ ਇਲਾਜ ਲਈ ਤੁਸੀਂ ਕਾਫੀ ਸੋਸ਼ਲ ਮੀਡੀਆ ਦੇਖ ਰਹੇ ਹੋ ਕਿ ਮੈਂ ਸਤਾਈ ਕਰੋੜ ਰੁਪਏ ਇਕੱਠਾ ਕਰ ਰਿਹਾ ਹਾਂ। ਡਾਕਟਰਾਂ ਨੇ ਬੋਲਿਆ ਕਿ ਜਦੋਂ ਤੱਕ ਬੱਚਾ ਚੱਲਦਾ ਫਿਰਦਾ ਹੈ, ਜਿਸ ਦਿਨ ਇਹ ਵੀਲ ਚੇਅਰ ਤੇ ਆ ਗਿਆ ਜਾਂ ਮੰਜੇ ਤੇ ਆ ਗਿਆ, ਫਿਰ ਇਹ ਦਵਾਈ ਵੀ ਇੱਥੇ ਲਾਗੂ ਨਹੀਂ ਹੋਏਗੀ।
ਜਦੋਂ ਸੋਸ਼ਲ ਮੀਡੀਆ ਤੇ ਤੁਹਾਡੀਆਂ ਵੀਡੀਓ ਦੇਖਦੇ ਹਾਂ ਨਾ, ਥੱਲੇ ਕਮੈਂਟ ਹੋਰ ਵੀ ਤਰ੍ਹਾਂ ਦੇ ਬਹੁਤ ਹੁੰਦੇ ਨੇ, ਤਾਂ ਉਦੋਂ ਜਦੋਂ ਕਮੈਂਟ ਦੇਖਦੇ ਹੋ ਮਨ ਭਰਦਾ?
ਤਾਂ ਲੋਕਾਂ ਨੇ ਤੇ ਕਮੈਂਟ ਬਹੁਤ ਬਹੁਤ ਕੀਤੇ। ਅਗਰ ਚੰਗੇ ਲੋਕ ਹੈ ਤੇ ਮਾੜੇ ਲੋਕ, ਦੁਨੀਆ 'ਚ ਚੰਗੇ ਲੋਕ ਵੀ ਬਹੁਤ ਜ਼ਿਆਦੇ ਨੇ, ਤੇ ਮੈਂ ਮਾੜੇ ਕਮੈਂਟਾਂ ਨੂੰ ਬਿਲਕੁਲ ਨਹੀਂ ਦੇਖਦਾ। ਤੁਹਾਨੂੰ ਪਤਾ ਹੈ ਕਿ ਦੁਨੀਆ ਦੇ ਵਿੱਚ ਲੱਤਾਂ ਖਿੱਚਣ ਵਾਲੇ ਵੀ ਬਹੁਤ ਹੁੰਦੇ ਨੇ ਤੇ ਉੱਪਰ ਲੈ ਕੇ ਜਾਣੇ ਵੀ ਬਹੁਤ ਬਹੁਤ ਜ਼ਿਆਦਾ ਹੁੰਦੇ ਨੇ। ਅਗਰ ਆਪਾਂ ਇਹ ਚੀਜ਼ ਨੂੰ ਦੇਖਾਂਗੇ ਤੇ ਫਿਰ ਮੈਂ ਆਪਣੇ ਬੱਚੇ ਨੂੰ ਨਹੀਂ ਬਚਾ ਪਾਊਂਗਾ। ਲੋਕੀ ਵੀ ਲਿਖਦੇ ਨੇ ਕਿ ਹਾਂ ਵੀ ਦੂਜਾ ਬੱਚਾ ਪੈਦਾ ਕਰ ਲਓ, ਇੱਕ ਬੱਚੇ ਦੇ ਉੱਤੇ ਸਤਾਈ ਕਰੋੜ ਇੰਨੇ, ਇਹਦੇ ਵਿੱਚ ਤੇ ਕਰੋੜਾਂ ਬੱਚਿਆਂ ਨੂੰ ਪੜ੍ਹਾਈ ਹੋ ਜਾਏਗੀ ਜਾਂ ਲਿਖਾਈ ਹੋ ਜਾਏਗੀ।
ਵਰਦੀ ਦੇ ਵਿੱਚੋਂ ਹਨਾ, ਆਰਮੀ ਦੇ ਵਿੱਚੋਂ ਤੁਸੀਂ, ਤਾਂ ਸਰਕਾਰ ਨੇ ਕੋਈ ਮਦਦ, ਸਰਕਾਰ ਨੇ ਕੋਈ ਉਹ ਕੀਤਾ?
ਦੇਖੋ ਸਰ, ਮੈਂ ਤੁਹਾਡੇ ਸਾਹਮਣੇ ਵਰਦੀ 'ਚ ਖੜਾ ਵਾਂ ਨਾ, ਇਹ ਸਰਕਾਰ ਦਾ ਸਾਥ ਹੀ ਹੈ, ਮੇਰੀ ਫੌਜ ਦਾ ਸਾਥ ਹੈ, ਠੀਕ ਹੈ, ਮੇਰੇ ਅਫਸਰ ਮੇਰਾ ਸਾਥ ਦੇ ਰਹੇ ਨੇ। ਮੈਂ ਵਰਦੀ, ਇੱਕ ਸਾਲ ਹੋ ਗਿਆ ਮੈਨੂੰ ਵਰਦੀ 'ਚ, ਅਗਰ ਮੈਂ ਗਲਤ ਹੁੰਦਾ ਜਾਂ ਝੂਠ ਹੁੰਦਾ ਤਾਂ ਮੈਂ ਤੁਹਾਡੇ ਸਾਹਮਣੇ ਨਾ ਹੁੰਦਾ ਅੱਜ। ਤੇ ਲੋਕੀ ਅਗਰ ਇਹ ਸੋਚਦੇ ਕਿ ਤੂੰ ਵਰਦੀ ਵਿੱਚ ਕਿਉਂ ਖੜਾ ਵਾ, ਤੇ ਇੱਕ ਵਰਦੀ ਮੇਰੇ ਸਹਾਰਾ ਵਾ ਜੋ ਮੇਰੇ ਬੱਚੇ ਨੂੰ ਬਚਾ ਸਕਦੀ ਹੈ। ਅਗਰ ਮੈਂ ਬਿਨਾਂ ਵਰਦੀ ਤੋਂ ਖੜਾ ਹੋਊਂਗਾ ਤਾਂ ਕੋਈ ਵੀ ਨਹੀਂ ਕਰ ਸਕਦਾ, ਤੁਹਾਨੂੰ ਪਤਾ ਕੋਈ ਵੀ ਨਹੀਂ ਸੁਣਦਾ ਹੈ।
ਭੈਣੇ, ਤੁਸੀਂ ਉਸ ਬੱਚੇ ਦੇ ਮਾਂ ਹੋ ਹਨਾ, ਤੁਸੀਂ ਕੁੱਖੋਂ ਜੰਮਿਆ, ਜਿੱਦਾਂ ਬਾਈ ਹੁਣੀ ਦੱਸਦੇ ਆ ਕਿ ਕਮੈਂਟ ਆਉਂਦੇ ਨੇ ਕਿ ਤੁਸੀਂ ਦੂਸਰਾ ਬੱਚਾ ਪੈਦਾ ਕਰ ਲਓ ਹਨਾ, ਵੀ ਇੱਕ ਤੇ ਤੁਸੀਂ ਇੰਨਾ ਖਰਚਾ ਕਰ ਰਹੇ ਹੋ, ਤਾਂ ਉਦੋਂ ਮਨ ਦੇ ਵਿੱਚ?
ਜੇ ਅਗਰ ਕੋਈ ਇਹ ਕਮੈਂਟ ਕਰ ਰਿਹਾ ਨਾ, ਤੇ ਮੈਨੂੰ ਉਹ ਲੱਗਦਾ ਕਿ ਉਹਨੂੰ ਸ਼ਾਇਦ ਚੰਗੇ ਤਰੀਕੇ ਨਾਲ ਆਪਣੇ ਮਾਪਿਓ ਦਾ ਪਿਆਰ ਨਹੀਂ ਮਿਲਿਆ। ਜੇ ਮਿਲਿਆ ਹੁੰਦਾ ਤਾਂ ਉਹਨੂੰ ਪਤਾ ਹੁੰਦਾ ਕਿ ਮਾਪਿਓ ਲਈ ਇੱਕ ਔਲਾਦ ਦਾ ਦੁੱਖ ਕੀ ਹੁੰਦਾ ਹੈ। ਜੇ ਅਗਰ ਅਸੀਂ ਇਹ ਲ- ਲੰਗਰ ਲਾ ਸਕਦੇ ਨਾ, ਗੁਰੂ ਕਾ ਲੰਗਰ ਲਿਖਿਆ ਹੁੰਦਾ ਹੈ, ਤੇ ਇੱਕ ਨਾ ਜ਼ਿੰਦਗੀ ਦਾ ਲੰਗਰ ਵੀ ਲਾ ਕੇ ਵੇਖੋ। ਜਿਹੜਾ ਸਕੂਨ ਤੁਹਾਨੂੰ ਜ਼ਿੰਦਗੀ ਦੇ ਲੰਗਰ 'ਚ ਮਿਲੇਗਾ ਨਾ, ਉਹ ਸ਼ਾਇਦ ਕਿਸੇ ਚੀਜ਼ 'ਚ ਨਾ ਮਿਲੇ। ਭਾਜੀ, ਪਹਿਲਾਂ ਬੇਟਾ ਮੇਰਾ ਜਿੱਥੇ ਵੀ ਜਾਂਦੇ ਸੀ ਸਾਡੇ ਨਾਲ ਜਾਂਦਾ ਸੀ, ਕਿਉਂਕਿ ਉਹਨੂੰ ਨਾ ਅ, ਉਹਨੂੰ ਇਦਾਂ ਲੱਗਦਾ ਸੀ ਕਿ ਆਪਾਂ ਗੁਰਦੁਆਰਿਆਂ ਦੀ ਯਾਤਰਾ ਕਰ ਰਹੇ ਹਾਂ, ਤੇ ਉਹਨੂੰ ਨਾ ਗੁਰਦੁਆਰੇ ਬਹੁਤ ਪਸੰਦ ਆ। ਜੇ ਅਗਰ ਉਹਨੂੰ ਕਹੀਏ ਨਾ ਤਾਂ ਉਹ ਪੂਰਾ ਟਾਈਮ ਗੁਰਦੁਆਰੇ ਰਹਿ ਸਕਦਾ ਆ, ਉੱਥੇ ਸੇਵਾ ਕਰ। ਛੋਟਾ ਹੁੰਦਾ ਹੀ, ਦੋ ਸਾਲ ਡੇਢ ਸਾਲ ਦਾ ਹੀ, ਉਦੋਂ ਦੀ ਸੇਵਾ ਕਰਨ 'ਚ ਇੰਨਾ ਉਹਨੂੰ ਜੀ ਲੱਗਦਾ ਸੀ ਕਿ ਉਹਨੂੰ ਟਾਈਮ ਦਾ ਵੀ ਨਹੀਂ ਪਤਾ ਲੱਗਦਾ। ਪਰ ਹੁਣ ਇੱਦਾਂ ਦੇ ਹਾਲਾਤ ਆ ਗਏ ਕਿ ਮੈਂ ਉਹਨੂੰ ਨਹੀਂ ਲਿਆ ਸਕਦੀ, ਡਾਕਟਰ ਮਨਾ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਖੜੇ ਹਾਂ, ਜਿੱਥੇ ਸ਼ਹੀਦੀ ਜੋੜ ਮੇਲ ਉਹਨਾਂ ਛੋਟੇ ਬੱਚਿਆਂ ਦੀ ਲਾਸ਼ਾਨੀ ਸ਼ਹਾਦਤ ਨੂੰ ਸਮਰਪਿਤ ਜਿਹੜਾ ਸਮਾਗਮ ਚੱਲ ਰਹੇ ਨੇ। ਤਾਂ ਦੱਸ ਦਈਏ ਕਿ ਇੱਥੇ ਤੁਸੀਂ ਇੱਕ ਸੋਸ਼ਲ ਮੀਡੀਆ ਤੇ ਫੌਜੀ ਵੀਰ ਦੇਖਿਆ ਹੋਣਾ ਜਿਹੜਾ ਆਪਣੇ ਬੱਚੇ ਦੇ ਲਈ ਡੋਨੇਸ਼ਨ ਜਿਹੜੀ ਹੈ ਇਕੱਠੀ ਕਰ ਰਿਹਾ, ਕਿਉਂਕਿ ਸਤਾਈ ਕਰੋੜ ਦਾ ਇੱਕ ਟੀਕਾ ਲੱਗਣਾ। ਫੌਜੀ ਵੀਰ ਸਾਡੇ ਨਾਲ ਮੌਜੂਦ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਤੁਹਾਨੂੰ ਆਖਰ ਕਹਿੰਦੇ ਫੌਜੀ ਵੀਰ ਹੋ ਹਨਾ, ਤੁਹਾਨੂੰ ਆਖਰ ਬਾਰਡਰ ਛੱਡ ਕੇ ਇਦਾਂ ਸੜਕਾਂ ਤੇ ਕਿਉਂ ਘੁੰਮਣਾ ਪੈ ਰਿਹਾ?
ਸਰ, ਬਾਰਡਰ ਛੱਡ ਕੇ ਵੀਰ ਮੈਂ ਸੜਕਾਂ 'ਤੇ ਇਸ ਕਰਕੇ ਉਤਰਿਆ ਕਿ ਮੇਰੇ ਬੱਚੇ ਨੂੰ ਇੱਕ ਡੀ ਐਮ ਡੀ ਨਾਂ ਦੀ ਬਹੁਤ ਵੱਡੀ ਬਿਮਾਰੀ ਹੈ। ਇਹਦੇ ਇਲਾਜ ਲਈ ਤੁਸੀਂ ਕਾਫੀ ਸੋਸ਼ਲ ਮੀਡੀਆ ਦੇਖ ਰਹੇ ਹੋ ਕਿ ਮੈਂ ਸਤਾਈ ਕਰੋੜ ਰੁਪਏ ਇਕੱਠਾ ਕਰ ਰਿਹਾ ਵਾਂ।
ਜੀ
ਅਤੇ ਇਹ ਬਿਮਾਰੀ ਦੇ ਵਿੱਚ ਬਹੁਤ ਖਤਰਨਾਕ, ਇਸ ਬਿਮਾਰੀ ਦੇ ਵਿੱਚ ਡਾਕਟਰਾਂ ਨੇ ਬੋਲਿਆ ਕਿ ਬੱਚਾ ਪੰਦਰਾਂ ਸੋਲਾਂ ਸਾਲ ਲਾਸਟ ਸਟੇਜ ਹੁੰਦੀ ਬੱਚੇ ਦੀ।
ਜੀ
ਪਹਿਲਾਂ ਕੋਈ ਇਲਾਜ ਨਹੀਂ ਸੀ ਇਹਦਾ ਸੀ। ਬੱਚਾ ਚਾਰ ਸਾਲ ਦਾ ਸੀ ਮੇਰਾ ਜਦੋਂ ਸਾਨੂੰ ਪਤਾ ਲੱਗਾ ਕਿ ਇਹਨੂੰ ਇਹ ਬਿਮਾਰੀ ਹੈ, ਤਾਂ ਡਾਕਟਰ ਉਦੋਂ ਬੋਲਦੇ ਸੀ ਕਿ ਬਸ ਸੇਵਾ ਕਰੋ, ਕਿ ਇਹਦੇ ਵਿੱਚ ਕੋਈ ਇਲਾਜ ਨਹੀਂ ਹੈ, ਬਸ ਬੱਚੇ ਦੀ ਇੱਕ ਫਿਜ਼ੀਓਥੈਰੇਪੀ ਚੱਲਦੀ ਕਿ ਬੱਚਾ ਚੱਲਦਾ ਫਿਰਦਾ ਰਹੇ, ਕੋਈ ਸਟੀਰੋਇਡਸ ਵਗੈਰਾ ਦਿੰਦੇ ਨੇ ਬੱਚੇ ਨੂੰ ਕਿ ਔਰ ਇੱਕ ਡੀ ਐਮ ਇੱਕ ਇੱਕ ਵਿਟਾਮਿਨ ਡੀ ਦੀ ਗੋਲੀ ਬਸ ਚੱਲਦੀ ਸੀ ਇਹਦੇ ਲਈ।
ਹੂੰ ਹੂੰ ਜੀ ਹੂੰ
ਬਸ ਇਹੋ ਸੀ ਕਿ ਬੱਚੇ ਸਰੀਰ ਥੋੜ੍ਹਾ ਬਹੁਤ ਤਾਕਤ ਰਵੇ, ਬੱਚਾ ਜਿਹੜਾ ਕਿ ਜਲਦੀ ਕਰਕੇ ਮੰਜੇ ਦੇ ਉੱਤੇ ਨਾ ਆ ਪਵੇ, ਕਿਉਂਕਿ ਇਹ ਬਿਮਾਰੀ, ਇਹ ਜਿਹੜੀ ਦਵਾਈ ਜਿਹੜੀ ਹੁਣ ਬੱਚੇ ਦੀ ਲਾਗੂ ਹੋਈ ਆ, ਇਹ ਵੀ ਡਾਕਟਰਾਂ ਨੇ ਬੋਲਿਆ ਕਿ ਜਦੋਂ ਤੱਕ ਬੱਚਾ ਚੱਲਦਾ ਫਿਰਦਾ ਹੈ, ਜਿਸ ਦਿਨ ਇਹ ਵੀਲ ਚੇਅਰ 'ਤੇ ਆ ਗਿਆ ਜਾਂ ਮੰਜੇ 'ਤੇ ਆ ਗਿਆ, ਫਿਰ ਇਹ ਦਵਾਈ ਵੀ ਇਹ 'ਤੇ ਲਾਗੂ ਨਹੀਂ ਹੋਏਗੀ।
ਹੂੰ ਹੂੰ ਜੀ
ਅਤੇ ਮੇਰਾ ਬੱਚਾ ਹੁਣ ਨੌ ਸਾਲ ਨੌ ਸਾਲ ਅਤੇ ਅੱਠ ਮਹੀਨੇ ਦਾ ਹੋ ਗਿਆ, ਅੱਠ ਨੌ ਮਹੀਨੇ ਦਾ। ਫਰਵਰੀ ਦੇ ਗਿਆਰਾਂ ਤਰੀਕ ਨੂੰ ਇਹਨੇ ਦਸ ਸਾਲ ਕੰਪਲੀਟ ਹੋ ਜਾਣੇ। ਅਤੇ ਬਾਬੇ ਦੀ ਕਿਰਪਾ ਹੈ ਕਿ ਹਾਲੇ ਭੱਜਾ ਫਿਰਦਾ ਹੈ, ਨਹੀਂ ਤਾਂ ਬੱਚੇ ਕੋਈ ਬੱਚੇ ਪੰਜ ਸਾਲ, ਛੇ ਸਾਲ, ਸੱਤ ਸਾਲ 'ਚ ਮੰਜੇ 'ਤੇ ਆ ਜਾਂਦੇ ਨੇ।
ਹੂੰ ਹੂੰ
ਅਤੇ ਬਾਬਾ ਜੀ ਦੀ ਕਿਰਪਾ ਹੈ ਕਿ ਬੱਚਾ ਚੱਲਦਾ ਫਿਰਦਾ ਮੇਰਾ, ਅਤੇ ਦਵਾਈ ਬਾਬਾ ਜੀ ਨੇ ਦਿੱਤੀ ਹੈ ਕਿ ਪਹਿਲਾਂ ਦਵਾਈ ਨਹੀਂ ਸੀ ਹੈਗੀ।
ਹੂੰ ਤਾਂ ਬਾਈ ਜੀ, ਆਖਰ ਇਹ ਬਿਮਾਰੀ ਹੈ ਕਿਹੜੀ ਆ ਜਿਹੜਾ ਇੰਨਾ ਖਰਚਾ ਵੀ ਹੈ? ਬਿਮਾਰੀ ਕਿਹੜੀ ਹੈ ਪਹਿਲਾਂ?
ਵੀ ਇਹ ਡੀ ਐਮ ਡੀ ਕਰਕੇ ਬਿਮਾਰੀ ਹੈ, ਜਿਹਦਾ ਫੁੱਲ ਫਾਰਮ ਹੈਗਾ ਵਾ ਡੁਸ਼ੈਨ ਮਸਲ ਡਿਸਟ੍ਰੋਫੀ।
ਜੀ
ਹੁਣ ਮਸਲ ਹੀ ਤੁਸੀਂ ਲਗਾ ਲਓ, ਮਸਲ ਦੇ ਨਾਂ ਤੋਂ ਤੁਹਾਨੂੰ ਪਤਾ ਲੱਗ ਗਿਆ ਹੋਏਗਾ ਕਿ ਮਾਸਪੇਸ਼ੀਆਂ ਦੀ ਬਿਮਾਰੀ ਬੱਚੇ ਨੂੰ।
ਹੂੰ
ਅਗਰ ਆਪਾਂ ਇੱਕ ਅੱਖ ਵੇਖ ਲਈਏ, ਆਪਣੀ ਜੀਭ ਵੇਖ ਲਈਏ, ਤੇ ਕੋਈ ਵੀ ਅਗਰ ਸਰੀਰ ਦਾ ਪਾਰਟ ਸਾਰਾ ਮਸਲ ਹੈ, ਆਪਣੇ ਦਿਲ, ਦਿਮਾਗ, ਚਾਹੇ ਅੰਦਰ ਦੇ ਪਾਰਟਸ ਨੇ, ਸਾਰੇ ਮਸਲ ਹੁੰਦੇ ਨੇ।
ਹੂੰ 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 ਹੂੰ
ਅਤੇ ਇਹ ਬਿਮਾਰੀ ਸਰੀਰ ਦੇ ਹਰ ਅੰਗ ਨੂੰ ਮਾਰਦੀ ਹੈ।
ਠੀਕ ਹੈ ਜੀ।
ਜਿੱਦਾਂ ਲਾ ਲਓ ਅਗਰ ਕਿਸੇ ਨੂੰ ਹਾਰਟ ਦੀ ਬਿਮਾਰੀ ਹੈ ਤਾਂ ਉਹਦਾ ਹਾਰਟ ਹੀ ਖਰਾਬ ਹੁੰਦਾ, ਕਿਡਨੀ ਦੀ ਕਿਡਨੀ ਖਰਾਬ ਹੁੰਦੀ, ਪਰ ਇਹ ਸਰੀਰ ਬਿਮਾਰੀ ਸਰੀਰ ਦਾ ਹਰ ਅੰਗ ਖਤਮ ਕਰਦੀ ਹੈ, ਚਾਹੇ ਅੰਦਰ ਦਾ ਪਾਰਟਸ ਚਾਹੇ ਬਾਹਰ ਦਾ ਪਾਰਟਸ ਹੈ। ਅਤੇ ਇਹ ਲਾਸਟ ਬੱਚੇ ਦੀ ਇਮਿਊਨਿਟੀ ਪਾਵਰ ਦੇ ਉੱਤੇ ਡਿਪੈਂਡ ਹੁੰਦਾ। ਕੋਈ ਬੱਚੇ ਦਸ ਸਾਲ 'ਚ ਖਤਮ ਹੋ ਜਾਂਦੇ, ਕੋਈ ਬੱਚੇ ਬਾਰਾਂ ਸਾਲ 'ਚ, ਕੋਈ ਬੱਚੇ ਚੌਦਾਂ, ਪੰਦਰਾਂ, ਅੱਧੋ ਅੱਧ ਅੱਜ ਤੱਕ ਲਾਸਟ ਰਿਕਾਰਡ ਆ ਬਾਈ ਤੇਈ ਸਾਲ ਬੱਚਾ, ਜਿਨ੍ਹਾਂ ਦੀ ਸਰੀਰ ਦੀ ਤਾਕਤ ਜ਼ਿਆਦਾ ਹੁੰਦੀ ਹੈ ਉਸ ਹਿਸਾਬ ਨਾਲ ਬੱਚਾ ਜੀ ਪਾਉਂਦਾ ਹੈ।
ਹੂੰ ਹੂੰ ਹੂੰ
ਤੇ ਪਰ ਬਾਬਾ ਜੀ ਦੀ ਕਿਰਪਾ ਕਿ ਸਾਡਾ ਬੱਚਾ ਹਾਲੇ ਬਿਲਕੁਲ ਠੀਕ ਠਾਕ ਹੈ। ਤੁਹਾਡੀਆਂ ਅਰਦਾਸਾਂ ਨੇ ਜੋ ਹੁਣ ਤੱਕ ਅਸੀਂ ਪੰਜ ਕਰੋੜ ਤੱਕ ਪਹੁੰਚੇ ਹੋਏ ਹਾਂ। ਇਸ ਸਮੇਂ ਅੱਜ ਪੱਚੀ ਦਸੰਬਰ ਦੋ ਹਜ਼ਾਰ ਪੱਚੀ ਹੈ, ਪੱਚੀ ਦਸੰਬਰ ਦੋ ਹਜ਼ਾਰ ਪੱਚੀ, ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਉੱਤੇ ਆਇਆ ਮੈਂ ਆਪਣੇ ਬੱਚੇ ਦੇ ਪੈਸੇ ਲਈ, ਡੋਨੇਸ਼ਨ ਲਈ ਇਕੱਠਾ ਕੇ, ਜੋ ਸਾਡੇ ਗੁਰੂਆਂ ਨੇ ਸਿਖਾਇਆ ਕਿ ਸਾਰੇ ਜਾਣੇ ਦਸਵੰਧ ਕੱਢ ਕੇ ਸੇਵਾ ਕਰਨਗੇ ਮੇਰੇ ਬੱਚੇ ਦੀ।
ਇਹ ਇਹ ਟੀਕਾ ਇੱਥੇ ਇੰਡੀਆ ਦੇ ਵਿੱਚ ਹੀ ਲੱਗਣਾ ਜਾਂ ਫਿਰ ਟਰੀਟਮੈਂਟ ਬਾਹਰੋਂ ਹੋਣਾ?
ਇਹ ਸਰ ਅਮਰੀਕਾ ਦੇ ਵਿੱਚੋਂ ਇੰਜੈਕਸ਼ਨ ਆਉਣਾ ਵਾ। ਪੂਰੀ ਦੁਨੀਆ ਦੇ ਵਿੱਚ ਇਹਦਾ ਕਿਤੇ ਵੀ ਇਲਾਜ ਨਹੀਂ ਸੀ ਪਹਿਲਾਂ, ਚਾਹੇ ਉਹ ਇੰਡੀਆ ਹੋਵੇ ਚਾਹੇ ਬਾਹਰ ਦੀ ਫੋਰਨ ਕੰਟਰੀ।
ਹੂੰ
ਪਰ ਰੀਸੈਂਟ ਸਾਨੂੰ ਪਿਛਲੇ ਨਵੰਬਰ ਦੇ ਵਿੱਚ ਪਤਾ ਲੱਗਾ ਕਿ ਅਮਰੀਕਾ ਨੇ ਇਹਦਾ ਇੱਕ ਇੰਜੈਕਸ਼ਨ ਕੱਢਿਆ ਹੈ। ਇੰਜੈਕਸ਼ਨ ਵੀ ਕੀ ਇੱਕ ਜੀਨ ਥੈਰੇਪੀ ਹੈ।
ਹੂੰ
ਸੱਤਰ ਐਮ ਐਲ ਦਾ ਇੰਜੈਕਸ਼ਨ ਹੈ ਜੋ ਬੱਚੇ ਨੂੰ ਲੱਗਣਾ ਹੈ, ਦਸ ਦਸ ਐਮ ਐਲ ਕਰਕੇ।
ਠੀਕ ਹੈ।
ਜੋ ਪ੍ਰਿਸਕ੍ਰਿਪਸ਼ਨ ਸਾਡੀ ਸਾਨੂੰ ਡਾਕ ਏਮਸ ਹਸਪੀਟਲ ਦਿੱਲੀ 'ਚੋਂ ਮਿਲੀ ਹੈ ਸਾਨੂੰ, ਉਹ 'ਚ ਲਿਖਿਆ ਹੋਇਆ ਹੈ ਕਿ ਹਾਂ ਵੀ ਬੱਚਾ ਇੱਦਾਂ ਦਾ ਕਰਕੇ ਇਹਦੀ ਬਿਮਾਰੀ ਇੰਨੀ ਥ੍ਰੀ ਟੂ ਸੈਵਨ ਐਕਜ਼ੋਨ ਨੇ ਅਤੇ ਇਹਨੂੰ ਇੰਜੈਕਸ਼ਨ ਲੱਗਣਾ ਜੋ ਅਮਰੀਕਾ 'ਚੋਂ ਆਉਣਾ ਹੈ।
ਹੂੰ ਠੀਕ ਹੈ ਜੀ।
ਬਸ ਇੰਜੈਕਸ਼ਨ ਨੂੰ ਇੰਜੈਕਸ਼ਨ ਦਾ ਰੇਟ ਹੀ ਰੱਖਿਆ ਹੋਇਆ ਹੈ ਜੇ ਇਹਨਾਂ ਨੇ ਸਤਾਈ ਕਰੋੜ ਹੈ। ਇੱਕ ਹਿਸਾਬ ਦੀ ਜੀਨ ਥੈਰੇਪੀ ਹੈ ਬੱਚੇ ਦੀ ਇਹ।
ਹੂੰ ਤਾਂ ਜਦੋਂ ਸੋਸ਼ਲ ਮੀਡੀਆ ਤੇ ਤੁਹਾਡੀਆਂ ਵੀਡੀਓ ਦੇਖਦੇ ਹਾਂ ਨਾ, ਥੱਲੇ ਕਮੈਂਟ ਹੋਰ ਵੀ ਤਰ੍ਹਾਂ ਦੇ ਬਹੁਤ ਹੁੰਦੇ ਨੇ, ਤਾਂ ਉਦੋਂ ਜਦੋਂ ਕਮੈਂਟ ਦੇਖਦੇ ਹੋ ਮਨ ਭਰਦਾ?
ਸਰ, ਲੋਕਾਂ ਨੇ ਤਾਂ ਕਮੈਂਟ ਬਹੁਤ ਬਹੁਤ ਕੀਤੇ। ਅਗਰ ਚੰਗੇ ਲੋਕ ਹੈ ਤੇ ਮਾੜੇ ਲੋਕ, ਦੁਨੀਆ 'ਚ ਚੰਗੇ ਲੋਕ ਵੀ ਬਹੁਤ ਜ਼ਿਆਦੇ ਨੇ, ਤੇ ਮੈਂ ਮਾੜੇ ਕਮੈਂਟਾਂ ਨੂੰ ਬਿਲਕੁਲ ਨਹੀਂ ਦੇਖਦਾ। ਤੁਹਾਨੂੰ ਪਤਾ ਹੈ ਕਿ ਦੁਨੀਆ ਦੇ ਵਿੱਚ ਲੱਤਾਂ ਖਿੱਚਣ ਵਾਲੇ ਵੀ ਬਹੁਤ ਹੁੰਦੇ ਨੇ ਤੇ ਉੱਪਰ ਲੈ ਕੇ ਜਾਣੇ ਵੀ ਬਹੁਤ ਬਹੁਤ ਜ਼ਿਆਦਾ ਹੁੰਦੇ ਨੇ। ਤੇ ਅਗਰ ਆਪਾਂ ਇਹ ਚੀਜ਼ ਨੂੰ ਦੇਖਾਂਗੇ ਤੇ ਫਿਰ ਮੈਂ ਆਪਣੇ ਬੱਚੇ ਨੂੰ ਨਹੀਂ ਬਚਾ ਪਾਊਂਗਾ। ਲੋਕੀ ਇਹ ਵੀ ਲਿਖਦੇ ਨੇ ਕਿ ਹਾਂ ਵੀ ਦੂਜਾ ਬੱਚਾ ਪੈਦਾ ਕਰ ਲਓ, ਇੱਕ ਬੱਚੇ ਦੇ ਉੱਤੇ ਸਤਾਈ ਕਰੋੜ ਇੰਨੇ, ਇਹਦੇ ਵਿੱਚ ਤੇ ਕਰੋੜਾਂ ਬੱਚਿਆਂ ਨੂੰ ਪੜ੍ਹਾਈ ਹੋ ਜਾਏਗੀ ਜਾਂ ਲਿਖਾਈ ਹੋ ਜਾਏਗੀ। ਤੇ ਚਲੋ ਮੰਨਦਾ ਵਾਂ, ਪਰ ਮਾਂ ਪਿਓ ਤੇ ਅਰਬਾਂ ਰੁਪਈਏ ਵੀ ਹੋਣਗੇ ਨਾ, ਤੇ ਉਹ ਵੀ ਬੱਚੇ ਨੂੰ, ਅਗਰ ਮੇਰੇ ਕੋਲ ਅਰਬਾਂ ਰੁਪਏ ਵੀ ਹੁੰਦੇ ਤੇ ਆਪਣੇ ਬੱਚੇ ਤੋਂ ਵੀ ਕੁਰਬਾਨ ਕਰ ਦਿੰਦਾ। ਪੈਸਾ ਤੇ ਦੁਬਾਰਾ ਕਮਾਇਆ ਜਾਂਦਾ ਬੰਦੇ ਕੋਲੋਂ, ਪਰ ਜਿਹੜੀ ਔਲਾਦ ਆ ਆਪਣਾ ਚਾਹੇ ਬੱਚੇ ਨੇ, ਉਹਨੂੰ ਦੁਬਾਰਾ ਨਹੀਂ ਹੱਥ ਵਿੱਚ ਆ ਸਕਦੇ ਆਪਣੇ। ਤੇ ਇਹ ਲੋਕਾਂ ਦੀ ਸੋਚ ਆਪਣੀ ਆਪਣੀ, ਜਿਨ੍ਹਾਂ ਦੀ ਜਿੱਦਾਂ ਦੀ ਸੋਚ, ਠੀਕ ਹੈ। ਤੇ ਸਾਡੇ ਗੁਰੂਆਂ ਨੇ ਆਪਣੀ ਕੌਮ ਲਈ ਆਪਣੇ ਪੁੱਤਰ ਵਾਰ ਤੇ ਪਰਿਵਾਰ ਵਾਰਤਾ, ਸਭ ਕੁਝ ਵਾਰਤਾ। ਅਗਰ ਉਹ ਵੀ ਸੋਚਦੇ ਕਿ ਨਹੀਂ ਵੀ ਮੈਂ ਆਪਣਾ, ਚਲੋ ਅਗਰ ਮੇਰਾ ਬੱਚਾ ਦੇਸ਼ ਕੌਮ ਲਈ ਭਰਤੀ ਹੋ ਕੇ ਕੁਛ ਹੋ ਕੇ ਅਗਰ ਦੇਸ਼ ਦੇ ਕਿਤੇ ਕੰਮ ਆਉਂਦਾ, ਉਹ ਤਾਂ ਮੈਂ ਮੰਨਦਾ, ਪਰ ਅਗਰ ਪੈਸਿਆਂ ਦੇ ਕਾਰਨ ਅਗਰ ਮੇਰਾ ਬੱਚਾ ਦੁਨੀਆ ਚੱਲ ਜਾਏਗਾ ਤੇ ਮੈਨੂੰ ਮੈਂ ਬਿਲਕੁਲ ਨਹੀਂ ਬਰਦਾਸ਼ਤ ਕਰ ਸਕਦਾ ਇਸ ਚੀਜ਼ ਨੂੰ। ਤੇ ਜਿਨ੍ਹਾਂ ਨੇ ਦਵਾਈ ਦਿੱਤੀ ਆ, ਚਲੋ ਦਵਾਈ ਨਹੀਂ ਸੀ, ਅਰਦਾਸਾਂ ਕਰ ਕਰਕੇ ਆਪਾਂ ਅੰਮ੍ਰਿਤਸਰ ਜੰਡ ਅੰਮ੍ਰਿਤਸਰ ਜੰਡਿਆਲਾ ਗੁਰੂ ਦੇ ਰਹਿਣ ਵਾਲੇ ਆ, ਤੇ ਅਸੀਂ ਜਦੋਂ ਵੀ ਸ਼੍ਰੀ ਦਰਬਾਰ ਸਾਹਿਬ ਜਾਂਦੇ ਸੀ ਜਾਂ ਸ਼ਹੀਦਾਂ ਸਾਹਿਬ ਜਾਂਦੇ ਸੀ, ਬਸ ਇਹੋ ਮੰਗੀਦਾ ਕਿ ਬਾਬਾ ਦਵਾਈ ਆ ਜੇ, ਤੇ ਬਾਬਾ ਜੀ ਨੇ ਦਵਾਈ ਦਿੱਤੀ ਆ।
ਜੀ।
ਸੋਚੋ ਕਿ ਦੋ ਸੌ ਸਾਲ, ਢਾਈ ਸੌ ਸਾਲ ਬਿਮਾਰੀ ਬਿਮਾਰੀ ਪੁਰਾਣੀ ਬਿਮਾਰੀ ਹੈ ਜਿਹਦਾ ਇਲਾਜ ਨਹੀਂ ਸੀ ਕੋਈ ਵੀ, ਸਾਡੇ ਟਾਈਮ ਤੇ ਕਿਉਂ ਆਇਆ, ਹੈ ਨਾ? ਤੇ ਚਲੋ ਪੈਸਾ ਵੇਖ ਕੇ ਆਪਣੀ ਕੌਮ ਤੇ ਇਦਾਂ ਦੀ ਹੈ ਜਿਹੜੇ ਲੱਖਾਂ ਕੀ ਕਰੋੜਾਂ ਕੀ ਅਰਬਾਂ ਰੁਪਏ ਇਕੱਠੇ ਕਰਦੇ, ਹੜ੍ਹਾਂ ਦੇ ਵਿੱਚ ਲਾ ਲਓ ਕਿ ਅਰਬਾਂ ਰੁਪਏ ਇਕੱਠਾ ਕਰਤਾ। ਚਲੋ ਟਾਈਮ ਲੱਗਦਾ ਹਰ ਚੀਜ਼ ਨੂੰ, ਪਰ ਹੁਣ ਲਗਾ ਲਓ ਆ ਦੋ ਤਿੰਨ ਹਫ਼ਤਿਆਂ ਦੇ ਵਿੱਚ ਵਿੱਚ ਬੱਚੇ ਦੇ ਅਕਾਊਂਟ ਤਿੰਨ ਕਰੋੜ ਰੁਪਇਆ ਆਇਆ ਹੈ, ਜਿਹੜਾ ਸਾਲ ਦੇ ਵਿੱਚ ਵੀ ਨਹੀਂ ਆਇਆ। ਕਿਤੇ ਦੋ ਕਰੋੜ ਤੋਂ ਥੱਲੇ ਸੀ ਮੈਂ, ਤੇ ਆਹ ਦੋ ਤਿੰਨ ਹਫ਼ਤਿਆਂ 'ਚ ਮੈਂ ਸ਼ਹੀਦਾਂ ਸਾਹਿਬ ਖੜਾ ਹੋ ਰਿਹਾ ਅੰਮ੍ਰਿਤਸਰ, ਤੇ ਤਿੰਨ ਕਰੋੜ ਬੱਚੇ ਦੇ ਅਕਾਊਂਟ 'ਚ ਆ ਗਿਆ, ਹੁਣ ਸਾਢੇ ਪੰਜ ਕਰੋੜ ਹੋਣ ਵਾਲਾ। ਤੇ ਹੁਣ ਸ਼ਹੀਦਾਂ ਸ਼ਹੀਦਾਂ ਸਾਹਿਬ ਇੱਥੇ ਫਤਿਹਗੜ੍ਹ ਸਾਹਿਬ ਵੀ ਇੰਨੀ ਸੰਗਤ ਆਈ। ਅਗਰ ਮੈਂ ਇੱਕੋ ਗੱਲ ਚੀਜ਼ ਬੋਲਾਂ, ਅਗਰ ਪੰਜ ਲੱਖ ਬੰਦਾ ਪੰਜ ਪੰਜ ਸੌ ਦਿੰਦਾ ਤੇ ਪੱਚੀ ਕਰੋੜ ਹੋ ਜਾਂਦਾ ਹੈ। ਤੁਸੀਂ ਵੇਖ ਲਓ ਕਿ ਕਿੰਨੀ ਸੰਗਤ ਇੱਥੇ, ਆਪਣੀ ਪੰਜਾਬ ਦੀ ਆਬਾਦੀ ਲਗਾ ਲਓ ਸਾਢੇ ਤਿੰਨ ਕਰੋੜ ਕਾਗਜ਼ਾਂ ਦੇ ਵਿੱਚ ਆ, ਅਗਰ ਵੈਸੇ ਦੇਖਿਆ ਜਾਵੇ ਟੋਟਲ ਹੀ ਨਹੀਂ ਕੋਈ ਵੀ, ਹੈ ਨਾ। ਇਸ ਸਮੇਂ ਪੰਜਾਬ ਕੀ ਹਰ ਸਟੇਟ 'ਚੋਂ ਫੌ- ਪੰਜਾਬੀ ਆਇਆ ਹੈ, ਪੰਜਾਬੀ ਕੀ ਹਿੰਦੂ ਵੀ ਸਾਰੀ ਕਾਸਟ ਦੇ ਆਏ, ਕਿਉਂਕਿ ਜਿਨ੍ਹਾਂ ਨੇ ਦੁੱਧ ਪਿਲਾਇਆ ਸੀ ਵੀ ਹਨ, ਠੀਕ ਹੈ ਨਾ, ਉਹ ਵੀ ਹਿੰਦੂ ਕਾਸਟ ਦੇ ਵਿੱਚੋਂ ਸੀ, ਜਾਂ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਆਪਣੇ ਪਰਿਵਾਰ ਵਾ- ਪਰਿਵਾਰ ਵੀ ਵਾਰਤਾ ਸੀ ਮੋਤੀ ਰਾਮ ਜੋ ਆਪਣੇ, ਉਹਨਾਂ ਨੇ ਉਹਨਾਂ ਨੇ ਵੀ ਲਗਾ ਲਓ ਕਿ ਦੁੱਧ ਦੇ ਪਿੱਛ- ਉਹ ਵੀ ਦੂਜੀ ਕਾਸਟ ਚੋਂ ਸੀ। ਇਸ ਟਾਈਮ ਕੋਈ ਨਹੀਂ, ਹਿੰਦੂ ਮੁਸਲਿਮ ਸਾਰੇ ਇੱਥੇ ਬੈਠੇ ਨੇ, ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਲੱਖਾਂ ਨਹੀਂ ਕਰੋੜਾਂ ਦੀ ਸੰਗਤ ਹੈ, ਤੇ ਮੈਂ ਸੰਡੇ ਤੱਕ ਇੱਥੇ ਹਾਂ, ਮੇਰਾ ਪੂਰਾ ਬੱਚੇ ਦਾ ਪੈਸਾ ਕਰਕੇ ਹੀ ਭੇਜਣਗੇ ਮੈਨੂੰ।
ਜੀ। ਬਾਈ ਜੀ, ਜਿਵੇਂ ਹੁਣ ਵੀ ਤੁਸੀਂ ਵਰਦੀ ਦੇ ਵਿੱਚੋਂ ਹੋ ਨਾ, ਆਰਮੀ ਦੇ ਵਿੱਚੋਂ ਤੁਸੀਂ, ਤਾਂ ਸਰਕਾਰ ਨੇ ਕੋਈ ਮਦਦ, ਸਰਕਾਰ ਨੇ ਕੋਈ ਉਹ ਕੀਤਾ?
ਦੇਖੋ ਸਰ, ਮੈਂ ਤੁਹਾਡੇ ਸਾਹਮਣੇ ਵਰਦੀ 'ਚ ਖੜਾ ਵਾਂ ਨਾ, ਇਹ ਸਰਕਾਰ ਦਾ ਸਾਥ ਹੀ ਹੈ, ਮੇਰੀ ਫੌਜ ਦਾ ਸਾਥ ਆ, ਠੀਕ ਹੈ, ਮੇਰੇ ਅਫਸਰ ਮੇਰਾ ਸਾਥ ਦੇ ਰਹੇ ਨੇ। ਮੈਂ ਵਰਦੀ ਇੱਕ ਸਾਲ ਹੋ ਗਿਆ ਮੈਨੂੰ ਵਰਦੀ 'ਚ, ਅਗਰ ਮੈਂ ਗਲਤ ਹੁੰਦਾ ਜਾਂ ਝੂਠ ਹੁੰਦਾ ਤਾਂ ਮੈਂ ਤੁਹਾਡੇ ਸਾਹਮਣੇ ਨਾ ਹੁੰਦਾ ਅੱਜ। ਤੇ ਅਫਸਰ ਮੇਰੇ ਜਿੰਨਾ ਜਿੱਥੋਂ ਤੋਂ ਫੰਡ ਪਾਸ ਹੋਣਾ ਸੀ, ਕਿਤੋਂ ਦਸ ਲੱਖ, ਕਿਸੇ ਪੰਦਰਾਂ ਲੱਖ, ਕਿਸੇ ਤੋਂ ਪੰਜ ਲੱਖ, ਇੱਦਾਂ ਪਾਸ ਹੋਇਆ ਮੇਰੀ ਫੌਜ 'ਚੋਂ। ਤੇ ਫੌਜ ਵੀ ਤੁਹਾਨੂੰ ਪਤਾ ਕਾਨੂੰਨ ਦੀ ਬੱਝੀ ਹੋਈ ਹੈ, ਜੋ ਚੀਜ਼ ਤੇ ਰੂਲ ਰੈਗੂਲੇਸ਼ਨ 'ਚ ਹੈ ਫੌਜ ਮਿਲਦਾ ਹੈ, ਜੋ ਰੂਲ ਰੈਗੂਲੇਸ਼ਨ 'ਚ ਨਹੀਂ ਹੈ ਉਹ ਨਹੀਂ ਮਿਲਦਾ। ਤੇ ਤੁਹਾਡੇ ਸਾਹਮਣੇ ਖੜਾ, ਤੁਸੀਂ ਇਹ ਸੋਚ ਲਓ ਮੇਰੀ ਫੌਜ ਦਾ ਸਾਥ ਹੀ ਆ ਕਿ ਮੈਨੂੰ ਉਹਨਾਂ ਨੇ ਛੱਡਿਆ ਹੋਇਆ ਆਪਣੇ ਬੱਚੇ ਲਈ। ਬਾਕੀ ਜਿਨ੍ਹਾਂ ਨੂੰ ਕਹਿਣ ਨੂੰ ਲੱਗਦਾ ਕਿ ਫੌਜ ਦੇ ਵਿੱਚ ਫ੍ਰੀ ਹੁੰਦਾ ਇਲਾਜ, ਫ੍ਰੀ ਹਰ ਚੀਜ਼ ਫ੍ਰੀ ਨਹੀਂ ਹੁੰਦੀ, ਕੋਈ ਵੀ ਚੀਜ਼ ਹੁੰਦੀ, ਹਰ ਚੀਜ਼ ਦੀ ਕਟਿੰਗ ਹੁੰਦੀ ਫੌਜ ਦੇ ਵਿੱਚ। ਅਗਰ ਖਾਣਾ ਵੀ ਖਾਂਦੇ ਆ ਉਹਦੀ ਵੀ ਕਟਿੰਗ ਹੁੰਦੀ ਏ, ਅਗਰ ਬੰਦਾ ਮੈਡੀਕਲ ਸੁਵਿਧਾ ਮਿਲਦੀ ਉਹਦੀ ਵੀ ਕਟਿੰਗ ਕੁਛ ਪਰਸੈਂਟ ਹੁੰਦੀ, ਜਿੱਦਾਂ ਵੀ ਲਾ ਲਓ ਕਿ ਇਲਾਜ ਜੋ ਡੀ ਜੀ ਸੀ ਆਈ ਅਪਰੂਵ ਹੁੰਦਾ, ਡਰੱਗ ਕੰਟਰੋਲ ਆਫ ਇੰਡੀਆ, ਹਰ ਚੀਜ਼ ਦੀ ਲਿਸਟ ਹੁੰਦੀ ਹੈ, ਕੋਈ ਵੀ ਚੀਜ਼ ਲਿਸਟ ਬਣੀ ਹੁੰਦੀ ਆ, ਉਹ ਲਿਸਟ ਰੂਲ ਰੈਗੂਲੇਸ਼ਨ ਦੇਖਦੇ ਕਿ ਆਹ ਚੀਜ਼ ਮਿਲਣੀ ਕਿ ਨਹੀਂ ਮਿਲਣੀ ਇਹਨਾਂ ਨੂੰ।
ਹੂੰ ਜੀ ਜੀ
ਉਹ ਸਤਾਈ ਕਰੋੜ ਇੰਨਾ ਮਹਿੰਗਾ ਇੰਜੈਕਸ਼ਨ ਕੋਈ ਵੀ ਡਿਪਾਰਟਮੈਂਟ ਨਹੀਂ ਦਿੰਦਾ ਕਿਸੇ ਬੱਚੇ ਨੂੰ। ਹੁਣ ਮੈਂ ਇਕੱਲਾ ਫੌਜੀ ਨਹੀਂ ਕਿ ਜਿਹਦੇ ਬੱਚੇ ਨੂੰ ਪ੍ਰੋਬਲਮ ਹੈ, ਮੇਰੇ ਨਾਲ ਦੇ ਹੋਰ ਵੀ ਬੜੇ ਫੌਜੀ ਨੇ ਜਿਨ੍ਹਾਂ ਦੇ ਬੱਚਿਆਂ ਨੂੰ ਵੀ ਪ੍ਰੋਬਲਮ ਹੈ, ਫੌਜੀ ਕਿ ਸਿਵਲੀਅਨਸ ਦੇ ਵਿੱਚ ਵੀ। ਅਗਰ ਇੱਕ ਤੇ ਸਤਾਈ ਕਰੋੜ ਖਰਚ ਕਰਦੇ ਫਿਰ ਸਾਰਿਆਂ ਤੇ ਕਰਨਾ ਪਏਗਾ, ਹੈ ਨਾ।
ਜੀ
ਤੇ ਇਹ ਚੀਜ਼ ਲੜਾਈ ਜੋ ਲੜ ਰਿਹਾ ਮੈਂ ਆਪਣੇ ਲਈ ਵੀ ਲੜ ਰਿਹਾ, ਚਲੋ ਇਹ ਚੀਜ਼ ਤੇ ਹੈ ਹੀ ਮੈਂ, ਕਿਉਂਕਿ ਹਰ ਇੱਕ ਦਾ ਆਪਣਾ ਆਪਣਾ ਹੁੰਦਾ ਹੈ ਕਿ ਹਾਂ ਵੀ ਕਰ ਰਹੇ ਨੇ। ਤੇ ਮੈਨੂੰ ਇੰਨਾ ਉਹਨਾਂ ਨੇ ਬੋਲਿਆ ਠੀਕ ਹੈ ਆਪਣੇ ਬੱਚੇ ਲਈ ਕਰ ਲਾ। ਜੋ ਮੈਂ ਕਦਮ ਐਡਾ ਵੱਡਾ ਚੁੱਕਿਆ ਉਹ ਤਾਂ ਕੋਈ ਪਹਿਲੀ ਗੱਲ ਤਾਂ ਵਰਦੀ ਦਾ ਕਰਕੇ ਸਤਾਈ ਕਰੋੜ ਦਾ ਕਦਮ ਚੁੱਕਿਆ, ਚਲੋ ਫੌਜੀ ਸੋਚ ਕੇ ਮੇਰੀ ਮਦਦ ਕਰਨਗੇ।
ਹੂੰ
ਬਾਕੀ ਤੁਹਾਨੂੰ ਪਤਾ ਦੁਨੀਆ ਦੇ ਵਿੱਚ ਆਪਣੀ ਅਸਲੀਅਤ ਦੱਸਣ ਲਈ, ਸੱਚ ਦੱਸਣ ਲਈ ਕਿੱਥੋਂ ਤੱਕ ਕੀ ਕੀ ਕਰਨਾ ਪੈਂਦਾ ਬੰਦੇ ਨੂੰ।
ਹੂੰ
ਆ ਬੰਦੇ ਨਾ ਕਿ ਜਦੋਂ ਤੱਕ ਬੱਚਾ ਵੀ ਰੋਂਦਾ ਨਹੀਂ, ਮਾਂ ਵੀ ਦੁੱਧ ਨਹੀਂ ਦਿੰਦੀ।
ਹੂੰ
ਤੇ ਲੋਕੀ ਅਗਰ ਇਹ ਸੋਚਦੇ ਕਿ ਤੂੰ ਵਰਦੀ ਵਿੱਚ ਕਿਉਂ ਖੜਾ ਵਾ, ਤੇ ਇੱਕ ਵਰਦੀ ਮੇਰੇ ਸਹਾਰਾ ਵਾ ਜੋ ਮੇਰੇ ਬੱਚੇ ਨੂੰ ਬਚਾ ਸਕਦੀ ਹੈ।
ਹੂੰ
ਅਗਰ ਮੈਂ ਬਿਨਾਂ ਵਰਦੀ ਤੋਂ ਖੜਾ ਹੋਊਂਗਾ ਤਾਂ ਕੋਈ ਵੀ ਨਹੀਂ ਕਰ, ਤੁਹਾਨੂੰ ਪਤਾ ਕੋਈ ਵੀ ਨਹੀਂ ਸੁਣਦਾ।
ਜੀ ਹੂੰ ਜੀ। ਤਾਂ ਭੈਣੇ ਤੁਸੀਂ ਉਸ ਬੱਚੇ ਦੇ ਮਾਂ ਹੋ ਨਾ, ਤੁਸੀਂ ਕੁੱਖੋਂ ਜੰਮਿਆ, ਜਿੱਦਾਂ ਬਾਈ ਹੁਣੀ ਦੱਸਦੇ ਆ ਕਿ ਕਮੈਂਟ ਆਉਂਦੇ ਨੇ ਕਿ ਤੁਸੀਂ ਦੂਸਰਾ ਬੱਚਾ ਪੈਦਾ ਕਰ ਲਓ ਹਨਾ, ਵੀ ਇੱਕ ਤੇ ਤੁਸੀਂ ਇੰਨਾ ਖਰਚਾ ਕਰ ਰਹੇ ਹੋ, ਤਾਂ ਉਦੋਂ ਮਨ ਦੇ ਵਿੱਚ ਕੀ ਹੋ?
ਮਨ ਦੇ ਵਿੱਚ ਤੇ ਆਪਣਾ ਬੱਚਾ ਵੇਖਦੀ ਹਾਂ ਨਾ ਜਦੋਂ ਮੈਂ, ਤੇ ਉਹਨਾਂ ਕਮੈਂਟਾਂ ਵੱਲ ਮੈਨੂੰ ਵੇਖਿਆ ਵੀ ਨਹੀਂ ਜਾਂਦਾ। ਜਿਹੜਾ ਲੋਕੀ ਕਹਿੰਦੇ ਆ ਨਾ ਕਿ ਦੂਜਾ ਬੱਚਾ ਜੰਮ ਲਓ, ਤਾਂ ਇੱਕ ਮਾਂ ਲਈ ਆਪਣੇ ਦੋਵੇਂ ਬੱਚੇ ਬਰਾਬਰ ਹੁੰਦੇ ਆ। ਜੇ ਅਗਰ ਮੈਂ ਇੱਕ ਬੱਚਾ ਜੰਮ ਲੂੰਗੀ ਤੇ ਕੀ ਮੈਨੂੰ ਦੂਜੇ ਬੱਚੇ ਦੀ ਪਰਵਾਹ ਨਹੀਂ ਰਹੇਗੀ? ਜਾਂ ਮੈਂ ਦਸ ਵੀ ਹੋਣ, ਲੋਕੀ ਇਹ ਨਹੀਂ, ਇਹ ਹਰ ਮਾਂ ਪਿਓ ਚਾਹੇ ਕੋਈ ਵੀ ਹੋਵੇ, ਜੇ ਅਗਰ ਕੋਈ ਇਹ ਕਮੈਂਟ ਕਰ ਰਿਹਾ ਨਾ ਤੇ ਮੈਨੂੰ ਉਹ ਲੱਗਦਾ ਕਿ ਉਹਨੂੰ ਸ਼ਾਇਦ ਚੰਗੇ ਤਰੀਕੇ ਨਾਲ ਆਪਣੇ ਮਾਂ ਪਿਓ ਦਾ ਪਿਆਰ ਨਹੀਂ ਮਿਲਿਆ।
ਦੋ ਵੀ ਭਾਵੇਂ ਦਸ ਵੀ ਹੋਣ,
ਜੇ ਮਿਲਿਆ ਹੁੰਦਾ ਤਾਂ ਉਹਨੂੰ ਪਤਾ ਹੁੰਦਾ ਕਿ ਮਾਂ ਪਿਓ ਲਈ ਇੱਕ ਔਲਾਦ ਦਾ ਦੁੱਖ ਕੀ ਹੁੰਦਾ ਹੈ। ਜੇ ਇਹੀ ਗੱਲ ਸਾਡੇ 'ਤੇ ਬੀਤੀ ਹੁੰਦੀ, ਚਾਹੇ ਮੈਨੂੰ ਇਹ ਪ੍ਰੋਬਲਮ ਹੁੰਦੀ, ਤੇ ਸ਼ਾਇਦ ਸਾਡਾ ਸਾਡਾ ਕੋਈ ਇੰਨਾ ਵੱਡਾ ਹੋਣਾ ਵੀ ਨਹੀਂ ਸੀ ਕਿ ਬਈ ਮੈਂ ਆਪਣੇ ਲਈ ਇੰਨਾ ਪੈਸਾ ਖਰਚ ਇਕੱਠਾ ਕਰਦੀ। ਪਰ ਇਸ ਟਾਈਮ ਗੱਲ ਮੇਰੇ ਬੇਟੇ ਦੀ ਹੈ ਤੇ ਵਿਸ਼ਵਾਸ ਨਾਲ ਹੀ ਤੁਰੀ ਸੀ ਕਿ ਹਾਂ ਬਈ ਮੈਂ ਜਾਵਾਂਗੀ। ਜਿੱਦਾਂ ਕਿ ਮੇਰੇ ਹਸਬੈਂਡ ਨੇ ਕਿਹਾ, ਅਗਰ ਆਪਾਂ ਉਹਨਾਂ ਕਮੈਂਟਾਂ ਨੂੰ ਵੇਖਾਂਗੇ ਨਾ ਤੇ ਫਿਰ ਅੱਗੇ ਨਹੀਂ ਤੁਰ ਸਕਦੇ। ਤੇ ਮੈਂ ਜ਼ਿਆਦਾਤਰ ਉਹਨਾਂ ਪੋਜ਼ੀਟਿਵ ਕਮੈਂਟਾਂ ਨੂੰ ਵੇਖਦੀ ਹਾਂ ਜਿਹੜੇ ਲੋਕੀ ਮੇਰਾ ਸਾਥ ਦੇ ਰਹੇ ਆ। ਇਹ ਉਹ ਲੋ ਵਾਕਈ ਇਹ ਲੋਕਾਂ ਦੀ ਇੱਕ ਅਰਦਾਸ ਹੀ ਹੈ, ਉਹਨਾਂ ਦਾ ਸਹਾਰਾ ਹੀ ਹੈ ਜਿਹੜਾ ਅਸੀਂ ਪੰਜ ਕਰੋੜ ਦੇ ਉੱਤੇ ਪਹੁੰਚ ਰਹੇ ਆ।
ਅਰਦਾਸ ਕਰਦੇ ਨੇ ਬੱਚੇ ਲਈ।
ਇਹ ਵੀ ਉਹ ਲੋਕੀ ਹੈ ਜਿਹੜਾ ਵਿਸ਼ਵਾਸ ਹੀ ਕਰ ਰਹੇ ਆ ਨਾ। ਤੇ
ਪੰਜ ਲੱਖ ਇਕੱਠਾ ਕਰਨਾ ਵੀ ਮੁਸ਼ਕਿਲ ਹੈ ਜੋ।
ਇਸ ਸਫ਼ਰ 'ਚ ਨਾ ਮੈਂ ਇੱਕੋ ਗੱਲ ਸਿੱਖੀ ਹੈ ਕਿ ਜਿੰਨੇ ਅਗਰ ਦਸਵੰਤ ਕੱਢਣਾ ਹੈ ਨਾ, ਉਹ ਇਹ ਨਹੀਂ ਸੋਚੇਗਾ ਕਿ ਫਰਾਡ ਹੈ ਜਾਂ ਨਹੀਂ ਹੈ, ਉਹ ਦਸਵੰਤ ਕੱਢੇਗਾ, ਉਹ ਦਇਆ ਕਰਕੇ ਦੇਗਾ। ਪਰ ਜਿਹਨੇ ਨਹੀਂ ਨਾ ਦੇਣਾ, ਉਹ ਚਾਰ ਸਵਾਲ ਪੁੱਛੇਗਾ, ਚਾਰ ਕੁਐਸਚਨ ਕਰੇਗਾ। ਜੇ ਅਗਰ ਮੇਰਾ ਫੋਨ ਨੰਬਰ ਪਬਲਿਕਲੀ ਪਿਆ ਹੈ ਕਿ ਹਾਂ ਵੀ ਤੁਸੀਂ ਕੋਈ ਵੀ ਇਨਕੁਆਇਰੀ ਕਰ ਸਕਦੇ ਹੋ, ਤੇ ਲੋਕੀ ਜ਼ਿਆਦਾਤਰ ਮੈਨੂੰ ਕੁਐਸਚਨ ਕਰਕੇ ਜਾਂ ਤੇ ਮੈਨੂੰ ਦੂਜੇ ਪਾਸੇ ਤੋਰਨ ਦੀ ਕੋਸ਼ਿਸ਼ ਕਰਦੇ ਆ ਕਿ ਬਈ ਉੱਥੇ ਚੱਲ ਜਾਓ, ਇੱਥੇ ਚੱਲ ਜਾਓ, ਤੁਹਾਡਾ ਬੱਚਾ ਠੀਕ ਹੋ ਜਾਏਗਾ, ਜਾਂ ਤੇ ਮੈਨੂੰ ਇਹ ਕਹਿੰਦੇ ਆ ਕਿ ਬਈ ਤੁਸੀਂ ਇਦਾਂ ਕਰੋ ਕਿ ਇਹ ਕਿਉਂ ਕਰ ਰਹੇ ਹੋ, ਇਹ ਕਰਨ ਨਾਲ ਕੀ ਤੁਹਾਡੇ ਪੈਸੇ ਪੂਰੇ ਹੋ ਜਾਣਗੇ, ਇਹ ਤੇ ਤੁਸੀਂ ਪਾਗਲ ਹੋ ਜਿਹੜੇ ਕਰ ਰਹੇ ਹੋ। ਮੇਰੇ ਤੋਂ ਬਾਅਦ ਇਹ ਐਕਚੁਅਲੀ ਮੈਂ ਚਾਰ ਸਾਲ ਲਾਏ ਸੀ, ਚਾਰ ਸਾਲ ਆਪਣੀ ਜ਼ਿੰਦਗੀ ਦੇ ਆਪਣੀ ਨੌਕਰੀ ਨੂੰ ਛੱਡ ਕੇ ਆਪਣੇ ਬੱਚੇ ਪਿੱਛੇ, ਕਿ ਇਹਦਾ ਟਰੀਟਮੈਂਟ ਜਦੋਂ ਨਹੀਂ ਸੀ, ਲਾ ਇਲਾਜ ਬਿਮਾਰੀ ਦਾ ਵੀ ਕੋਈ ਟਰੀਟਮੈਂਟ ਤਾਂ ਹੋਏਗਾ ਹੀ, ਜੇ ਕੈਂਸਰ ਜਿਹੀ ਬਿਮਾਰੀ ਦਾ ਇਲਾਜ ਆ ਸਕਦਾ ਤੇ ਇਹ ਕਿਉਂ ਨਹੀਂ? ਤੇ ਜਦੋਂ ਮੈਨੂੰ ਪਤਾ ਚੱਲਿਆ ਕਿ ਹਾਂ ਇਹ ਟਰੀਟਮੈਂਟ ਆ ਗਿਆ ਹੈ ਨਾ, ਤੇ ਮੇਰੇ ਤੋਂ ਬਾਅਦ ਲੋਕਾਂ ਨੇ, ਤਿੰਨ ਲੋਕੀ ਸੀ ਜਿਨ੍ਹਾਂ ਨੇ ਪ੍ਰਿਸਕ੍ਰਿਪਸ਼ਨ ਲਿੱਤਾ ਸੀ। ਮੈਂ ਇਹ ਐਗਜ਼ਾਮਪਲ ਪਹਿਲਾਂ ਦਿੰਦੀ ਨਹੀਂ ਸੀ, ਪਰ ਮੈਨੂੰ ਹੁਣ ਦੇਣਾ ਪੈ ਰਿਹਾ। ਇੱਕ ਕੇਰਲਾ ਦਾ ਇੱਕ ਪਿੰਡ ਆ ਜਿਹੜਾ ਆਪਣੇ ਅੰਮ੍ਰਿਤਸਰ ਤੋਂ ਵੀ ਛੋਟਾ ਆ, ਉਹਨਾਂ ਨੇ ਇਕੱਲੇ ਪਿੰਡ ਨੇ ਪੂਰਾ ਪੈਸਾ ਇਕੱਠਾ ਕਰਕੇ ਬੱਚੇ ਦਾ ਟਰੀਟਮੈਂਟ ਕਰਾਇਆ। ਫਿਰ ਇੱਕ ਗਰਗ ਫੈਮਿਲੀ ਆ ਜਿਹੜੇ ਮੇਰੇ ਤੋਂ ਬਾਅਦ ਲੱਗੇ ਸੀ, ਉਹਨਾਂ ਨੇ ਸਿਰਫ ਇੱਕ ਮਹੀਨੇ 'ਚ ਪੈਸਾ ਇਕੱਠਾ ਕਰ ਲਿਆ ਤੇ ਆਪਣੇ ਬੇਟੇ ਦਾ ਦੁਬਈ ਇੰਜੈਕਸ਼ਨ ਲਵਾ ਲਿਆ। ਮਤਲਬ ਕਿ ਸਾਡੇ 'ਚ ਹੀ ਇੰਨੀ ਕਮੀ ਹੈ ਕਿ ਅਸੀਂ ਸਿਰਫ ਕੁਐਸਚਨ ਪੁੱਛਦੇ ਰਹਿ ਜਾਂਦੇ ਕਿ ਇਹ ਫੇਕ ਤੇ ਨਹੀਂ ਆ, ਇਹ ਇੱਦਾਂ ਤੇ ਨਹੀਂ, ਉੱਦਾਂ ਤੇ ਨਹੀਂ। ਹੁਣ ਤੁਹਾਡੇ ਸਾਹਮਣੇ ਆ ਸੰਗਤ ਇਸ ਟਾਈਮ ਪੰਜਾਹ ਲੱਖ ਤੋਂ ਉੱਤੇ ਇਸ ਟਾਈਮ ਆਈ ਆ, ਤੇ ਆ ਜਿਹੜੇ ਲੰਗਰ ਵਾਲੇ ਸਾਡੇ ਸਾਡੇ ਨਾਲ ਸਾਰੇ ਖਲੋਤੇ ਆ, ਉਹ ਸਾਨੂੰ ਆਪ ਹੀ ਦੱਸ ਰਹੇ ਕਿ ਪੰਜ ਲੱਖ ਬੰਦੇ ਨੇ ਕੱਲ੍ਹ ਲੰਗਰ ਛਕਿਆ ਆ। ਤੇ ਅਗਰ ਮੈਂ ਸੋਚਦੀ ਹਾਂ ਕਿ ਪੰਜ ਲੱਖ ਪੰਜਾਹ ਲੱਖ ਵੀ ਬੰਦਾ ਹੈ ਨਾ, ਅਗਰ ਕੋਈ ਸੌ ਸੌ ਰੁਪਏ ਵੀ ਪਾ ਰਿਹਾ ਨਾ, ਸ਼ਾਇਦ ਮੇਰੇ ਬੱਚੇ ਦੇ ਨਾਲ ਦੂਜੇ ਬੱਚੇ ਨੂੰ ਵੀ ਇੰਜੈਕਸ਼ਨ ਲੱਗ ਜੇ। ਜੇ ਅਗਰ ਅਸੀਂ ਇਹ ਲੰਗਰ ਲਾ ਸਕਦੇ ਨਾ, ਗੁਰੂ ਕਾ ਲੰਗਰ ਲਿਖਿਆ ਹੁੰਦਾ ਹੈ, ਤੇ ਇੱਕ ਨਾ ਜ਼ਿੰਦਗੀ ਦਾ ਲੰਗਰ ਵੀ ਲਾ ਕੇ ਵੇਖੋ, ਜਿਹੜਾ ਸਕੂਨ ਤੁਹਾਨੂੰ ਜ਼ਿੰਦਗੀ ਦੇ ਲੰਗਰ 'ਚ ਮਿਲੇਗਾ ਨਾ, ਉਹ ਸ਼ਾਇਦ ਕਿਸੇ ਚੀਜ਼ 'ਚ ਨਾ ਮਿਲੇ।
ਸਾਡੇ ਗੁਰੂਆਂ ਨੇ ਨਾ ਆਪਣੇ ਧਰਮ ਲਈ, ਆਪਣੇ ਪਰਿਵਾਰ ਲਈ, ਕੌਮ ਲਈ, ਆਪਣੇ ਪੁੱਤ ਵਾਰ ਤੇ ਸਭ ਕੁਝ ਵਾਰਤਾ ਹੈ ਨਾ। ਤੇ ਉਹਨਾਂ ਨੇ ਇਹ ਵੀ ਚੀਜ਼ ਸਿਖਾਇਆ ਕਿ ਹਾਂ ਵੀ ਆਪਣਿਆਂ ਨੂੰ ਬਚਾਉਣਾ, ਆਪਣਿਆਂ ਨੂੰ ਦੇਖਣਾ, ਸਭ ਕੁਝ ਕਰਨਾ। ਤੇ ਚਲੋ ਮੈਂ ਨਹੀਂ ਬੋਲਦਾ ਕਿ ਤੁਸੀਂ ਆਪਾਂ ਲੰਗਰ ਲਾਉਣੇ ਬਾਹਰ, ਆਪਾਂ ਬਾਹਰ ਵੀ ਲੋਕਾਂ ਦੀ ਮਦਦ ਕਰਨ ਜਾਂਦੇ, ਕਿਹੜੀ ਸਟੇਟ ਦੇ ਵਿੱਚ ਜਦੋਂ ਆਉਂਦਾ, ਕਿਤੇ ਭੁਚਾਲ ਆਉਂਦਾ, ਸੁਨਾਮੀ ਆਉਂਦੀ, ਆਪਾਂ ਇਹ ਨਹੀਂ ਵੇਖਦੇ ਕਿ ਉਹ ਹਿੰਦੂ ਆ ਜਾਂ ਮੁਸਲਿਮ ਆ, ਸਿੱਖ ਆ ਜਾਂ ਅੰਗਰੇਜ਼ ਆ, ਕੋਈ ਵੀ ਹੈਗੇ ਨੇ ਹੈ ਨਾ, ਫੋਰਨਰ ਨੇ, ਆਪਾਂ ਜਾਂਦੇ ਨੇ। ਤੇ ਅੱਜ ਮੈਨੂੰ ਪ੍ਰੋਬਲਮ ਹੈ, ਚਲੋ ਅਗਰ ਆਪਣੇ ਨੂੰ ਆਪਣੇ ਪਰਿਵਾਰ ਦੇ ਨੂੰ ਕੀ ਮੇਰੇ ਨਾਲ ਨਹੀਂ ਕਰਨਾ, ਮੈਨੂੰ ਪੂਰਾ ਵਿਸ਼ਵਾਸ ਹੈ। ਚਲੋ ਟਾਈਮ ਲੱਗਦਾ ਹਰ ਚੀਜ਼ ਨੂੰ, ਅਗਰ ਜਿੱਥੇ ਤੱਕ ਗੱਲ ਪਹੁੰਚਦੀ ਏ ਤੇ ਮੈਂ ਬਸ ਇਹੀ ਬੋਲਦਾ ਵਾਂ ਕਿ ਚਲੋ ਰਕਮ ਤੇ ਬਹੁਤ ਵੱਡੀ ਏ, ਪਰ ਆਪਣੇ ਜਿਹੜੇ ਬੜੇ ਬੜੇ ਸੈਲੀਬ੍ਰਿਟੀ ਨੇ, ਦਲਜੀਤ ਭਾਜੀ ਹੋ ਗਏ, ਐਮੀ ਵਿਰਕ ਹੁਣੀ ਹੋ ਗਏ, ਗਿੱਪੀ ਗਰੇਵਾਲ ਜੀ ਹੋ ਗਏ, ਜਿੱਦਾਂ ਆਪਣਾ ਗੁਰੂ ਰੰਧਾਵਾ ਜੀ ਨੇ ਮੈਸੇਜ ਕੀਤਾ, ਜੋ ਸਿੰਗਰ ਨੇ ਆਪਣੇ, ਕਹਿੰਦੇ ਕਿ ਮੈਂ ਆਪਣੇ ਪਰਿਵਾਰ ਦਾ ਸਾਡਾ ਨੰਬਰ ਮੰਗਿਆ ਤੇ ਉਹਨਾਂ ਦੇ ਫਾਦਰ ਸਾਹਿਬ ਨਾਲ ਵੀ ਗੱਲ ਹੋਈ ਆ ਕਿ ਉਹ ਕਹਿੰਦੇ ਅਸੀਂ ਸੋਚ ਰਹੇ ਹਾਂ ਕਰਾਂਗੇ ਤੁਹਾਡੇ ਲਈ ਕੁਛ ਨਾ ਕੁਛ। ਚਲੋ ਉਹਨਾਂ ਲਈ ਤੇ ਸਤਾਈ ਕਰੋੜ ਇੱਕ ਨੌ ਬਰਾਬਰ ਵੀ ਨਹੀਂ ਹੈਗੇ, ਇੱਕ ਨੌ ਨਾ ਕੁਛ ਵੀ ਨਹੀਂ ਹੈਗੇ। ਚਲੋ ਮੈਂ ਪੈਸਾ ਨਹੀਂ ਮੰਗਦਾ, ਬਸ ਇੱਕ ਤੁਸੀਂ ਵੀਡੀਓ ਪਾ ਦਿਓ, ਇੱਕ ਵੀਡੀਓ ਪਾ ਦਿਓ, ਤੁਹਾਨੂੰ ਦੇਖਦੇ ਨੇ ਸਾਰੇ ਜਾਣੇ, ਤੁਹਾਨੂੰ ਸਾਰੇ ਜਾਣੇ ਤੁਹਾਡੇ 'ਤੇ ਵਿਸ਼ਵਾਸ ਕਰਦੇ ਨੇ ਸਾਰੇ ਜਾਣੇ। ਇੱਕ ਵੀਡੀਓ ਛੋਟੀ ਜਿਹੀ ਪਾ ਕੇ ਅਪੀਲ ਕਰ ਦਿਓ ਤੇ ਤੁਹਾਡੀ ਵੀਡੀਓ ਮਿਲੀਅਨਸ ਦੇ ਵਿੱਚ ਜਾਂਦੀਆਂ ਨੇ। ਤੇ ਕੀ ਇੱਕ ਤੁਹਾਨੂੰ ਵੇਖ ਕੇ ਕੀ ਉਹਦਾ ਕੋਈ ਤਗੜਾ ਬੰਦਾ ਵੇਖ ਕੇ ਕੋਈ ਨਾ ਕੋਈ ਆ ਜੇ, ਅਗਰ ਤਗੜਾ ਕੋਈ ਨਹੀਂ ਵੀ ਆਉਂਦਾ, ਚਲੋ ਇੰਨਾ ਹੀ ਹੈ ਕਿ ਅਗਰ ਪੰਜ ਲੱਖ ਬੰਦੇ ਪੰਜ ਪੰਜ ਸੌ ਦਿੰਦੇ ਤਾਂ ਪੱਚੀ ਕਰੋੜ ਹੋ ਜਾਂਦਾ ਹੈ। ਤੇ ਪੱਚੀ ਵੀ ਨਹੀਂ ਚਾਹੀਦਾ ਮੈਨੂੰ ਤਾਂ ਹੁਣ ਬਾਈ ਬਾਈ ਵੀ ਨਹੀਂ, ਮੈਨੂੰ ਇਹ ਬੋਲਿਆ ਕਿ ਅਠਾਰਾਂ ਉੱਨੀ ਕਰੋੜ ਦੇ ਵਿੱਚ ਕੋਲ ਇਕੱਠਾ ਹੋ ਜਾਏਗਾ ਨਾ ਤਾਂ ਮੇਰੇ ਬੱਚੇ ਨੂੰ ਇੰਜੈਕਸ਼ਨ ਲੱਗ ਜਾਏਗਾ। ਸਤਾਈ ਕਰੋੜ 'ਤੇ ਇੱਕ ਰਕਮ ਰੱਖੀ ਏ, ਪਰ ਸਰਕਾਰ ਗੌਰਮੈਂਟ ਏਮਸ ਵਾਲਿਆਂ ਬੋਲਿਆ ਕੋਈ ਅਸੀਂ ਤੁਹਾਨੂੰ ਘੱਟ ਘੱਟ ਰੇਟ ਕਰਾਵਾਂਗੇ ਤੇ ਅਠਾਰਾਂ ਉੱਨੀ ਕਰੋੜ ਦੇ ਲਾਗੇ ਵੀ ਇਕੱਠਾ ਹੋ ਗਿਆ ਤੇ ਮੇਰੇ ਬੱਚੇ ਨੂੰ ਇੰਜੈਕਸ਼ਨ ਲੱਗ ਜਾਏਗਾ।
ਭੈਣੇ, ਜਦੋਂ ਤੁਸੀਂ ਬੱਚੇ ਨੂੰ ਹੁਣ ਦੇਖਦੇ ਹੋ ਨਾ, ਕਦੇ ਸੋਹਾਣਾ ਸਾਹਿਬ ਵੀ ਤੁਸੀਂ ਖੜਦੇ ਹੋ ਜਾਂ ਅੰਮ੍ਰਿਤਸਰ ਖੜਦੇ ਹੋ ਜਾਂ ਇੱਥੇ ਆਏ ਹੋ, ਹੁਣ ਜਦੋਂ ਜਾ ਕੇ ਬੱਚੇ ਨੂੰ ਦੇਖਦੇ ਹੋ ਉਦੋਂ ਦਿਲ 'ਚ ਕੀ ਆਉਂਦਾ?
ਭਾਜੀ, ਪਹਿਲਾਂ ਬੇਟਾ ਮੇਰਾ ਜਿੱਥੇ ਵੀ ਜਾਂਦੇ ਸੀ ਸਾਡੇ ਨਾਲ ਜਾਂਦਾ ਸੀ, ਕਿਉਂਕਿ ਉਹਨੂੰ ਨਾ ਉਹਨੂੰ ਇੱਦਾਂ ਲੱਗਦਾ ਸੀ ਕਿ ਆਪਾਂ ਗੁਰਦੁਆਰਿਆਂ ਦੀ ਯਾਤਰਾ ਕਰ ਰਹੇ ਹਾਂ ਅਤੇ ਉਹਨੂੰ ਨਾ ਗੁਰਦੁਆਰੇ ਬਹੁਤ ਪਸੰਦ ਆ। ਜੇ ਅਗਰ ਉਹਨੂੰ ਕਹੀਏ ਨਾ ਤਾਂ ਉਹ ਪੂਰਾ ਟਾਈਮ ਗੁਰਦੁਆਰੇ ਰਹਿ ਸਕਦਾ ਆ, ਉੱਥੇ ਸੇਵਾ ਕਰ। ਛੋਟਾ ਹੁੰਦਾ ਸੀ, ਦੋ ਸਾਲ ਡੇਢ ਸਾਲ ਦਾ ਸੀ, ਉਦੋਂ ਦੀ ਸੇਵਾ ਕਰਨ 'ਚ ਇੰਨਾ ਉਹਨੂੰ ਜੀਅ ਲੱਗਦਾ ਸੀ ਕਿ ਉਹਨੂੰ ਟਾਈਮ ਦਾ ਵੀ ਨਹੀਂ ਪਤਾ ਲੱਗਦਾ। ਪਰ ਹੁਣ ਇੱਦਾਂ ਦੇ ਹਾਲਾਤ ਆ ਗਏ ਕਿ ਮੈਂ ਉਹਨੂੰ ਨਹੀਂ ਲਿਆ ਸਕਦੀ, ਡਾਕਟਰ ਮਨਾ ਕਰਦੇ ਆ।
ਤੇ ਟਰੈਵਲਿੰਗ ਦੇ ਵਿੱਚ ਤੇ ਚੰਗਾ ਭਲਾ ਬੰਦਾ ਥੱਕ ਜਾਂਦਾ ਤੇ ਉਹਨੂੰ ਤਾਂ ਮਸਲ ਡਿਸਟ੍ਰੋਫੀ ਹੈ ਤੇ ਚਲੋ ਸਰੀਰ ਦੇ ਹਰ ਅੰਗ ਨੂੰ ਖਤਮ।
ਅਤੇ ਹਾਂ,
ਤੇ ਡਾਕਟਰਾਂ ਨੇ ਬੋਲਿਆ ਜਿੰਨਾ ਉਹ ਸਫ਼ਰ ਕਰਦਾ, ਕੁਛ ਕਰਦਾ, ਜਿਹੜਾ ਅਗਰ ਉਹ ਚਲੋ ਰੱਬ ਨਾ ਕਰੇ ਕੋਈ ਜਿੰਨਾ ਅਗਰ ਵੱਧ ਟਾਈਮ ਉਰੇ ਚੱਲਦਾ ਫਿਰਦਾ, ਉਹ ਪਹਿਲਾਂ ਇਹ ਪ੍ਰੋਬਲਮ ਆ ਜਾਏਗੀ। ਤੇ
ਜਦੋਂ ਆਪਾਂ ਘਰੇ ਜਾਂਦੇ ਆ ਨਾ ਤੇ ਉਹ ਪਹਿਲਾ ਸਵਾਲ ਇਹੀ ਪੁੱਛਦਾ, ਮੰਮਾ ਯਾਰ ਅੱਜ ਚਾਰ ਦਿਨ ਲਾ ਕੇ ਆ ਗਏ, ਮੰਮਾ ਅੱਜ ਪੰਜ ਦਿਨ ਲਾਤੇ, ਮੈਂ ਕਿਉਂ ਨਹੀਂ ਜਾ ਰਿਹਾ, ਮੈਨੂੰ ਕਿਉਂ ਨਹੀਂ ਖੜਦੇ ਹੋ ਤੁਸੀਂ? ਤੇ ਉਹ ਸਵਾਲ ਦਾ ਜਵਾਬ ਦੇਣਾ ਬਹੁਤ ਔਖਾ ਆ। ਹੁਣ ਜਿੱਦਾਂ ਜਿੱਦਾਂ ਉਹਦੀ ਬਿਮਾਰੀ ਵੱਧ ਰਹੀ ਹੈ, ਉਹਨੂੰ ਪਤਾ ਲੱਗ ਰਿਹਾ ਕਿ ਉਹਨੂੰ ਕੁਛ ਨਾ ਕੁਛ ਤੇ ਹੋਇਆ ਹੈ ਜਿਹਦੇ ਲਈ ਆਪਾਂ ਇਹ ਸਭ ਕਰ ਰਹੇ ਹਾਂ। ਤੇ ਹਾਰ ਫਿਰ ਵੀ ਨਹੀਂ ਮੰਨਦਾ, ਕੋਸ਼ਿਸ਼ ਪੂਰੀ ਜਾਰੀ ਹੈ। ਮੈਂ ਠੀਕ ਹੈ, ਮੇਰੇ ਕੋਲ ਛੇ ਮਹੀਨੇ ਹੈਗੇ ਆ, ਪਰ ਛੇ ਮਹੀਨੇ ਤੋਂ ਬਾਅਦ ਵੀ ਮੈਂ ਪੈਸੇ ਹੀ ਇਕੱਠੇ ਕਰੂੰਗੀ।
ਬਸ ਇਹੋ ਚਾਹੁੰਦਾ ਚਲੋ ਚਲੋ ਵੀਡੀਓ ਦੇ ਵਿੱਚ ਨਹੀਂ ਹੋਈ, ਤੁਸੀਂ ਦੇਖ ਕੇ ਸਾਰੇ ਮਦਦ ਕਰ ਹੀ ਰਹੇ ਹੋ।
ਅਗਰ ਇਹਨਾਂ ਛੇ ਮਹੀਨਿਆਂ 'ਚ ਪੈਸੇ ਇਕੱਠੇ ਹੋ ਗਏ ਤੇ ਮੈਂ ਆਪਣੇ ਬੱਚੇ ਦੀ ਜ਼ਿੰਦਗੀ ਬਚਾ ਲੂੰਗੀ, ਜੇ ਨਹੀਂ ਹੋਏ ਤੇ ਫਿਰ ਕਰਦੀ ਰਹੂੰਗੀ, ਪਰ ਸਤਾਈ ਕਰੋੜ ਜ਼ਰੂਰ ਇਕੱਠਾ ਕਰੂੰਗੀ ਤੇ ਕਿਸੇ ਨਾ ਕਿਸੇ ਦੇ ਬੱਚੇ ਦੀ ਤੇ ਜ਼ਿੰਦਗੀ ਜ਼ਰੂਰ ਬਚਾਊਂਗੀ, ਚਾਹੇ ਉਹ ਮੇਰਾ ਬੱਚਾ ਹੋਏ, ਚਾਹੇ ਕਿਸੇ ਦਾ ਵੀ ਹੋਏ।
ਸਤਾਈ ਕਰੋੜ ਤੇ ਰਕਮ ਬਹੁਤ ਵੱਡੀ ਹੈ, ਪਰ ਪੰਜ ਲੱਖ ਬੰਦਾ ਅਗਰ ਪੰਜ ਪੰਜ ਸੌ ਦਿੰਦਾ ਤੇ ਪੱਚੀ ਕਰੋੜ ਹੋ ਜਾਂਦਾ। ਇੰਨੀ ਸੰਗਤ ਹੈ, ਸੰਗਤ ਆ। ਤੇ ਮੈਂ ਇਹੋ ਚਾਹੁੰਦਾ ਕਿ ਚਲੋ ਕੋਈ ਵੀ ਆਉਂਦਾ, ਕੋਈ ਸੌ ਦਿੰਦਾ, ਕੋਈ ਪੰਜਾਹ ਦਿੰਦਾ, ਪਰ ਸਤਾਈ ਕਰੋੜ ਕਰ ਜਾਂਦੇ ਆ।
ਜੇ ਅਗਰ ਰੱਬ ਨੇ ਚਾਹਿਆ ਤਾਂ ਸ਼ਾਇਦ ਮੇਰਾ ਬੱਚਾ ਹੋਏਗਾ, ਜੇ ਰੱਬ ਨੇ ਚਾਹਿਆ ਤਾਂ ਕਿਸੇ ਹੋਰ ਦਾ ਹੋਏਗਾ।
ਪਰ ਅਗਰ ਪੰਜ ਲੱਖ ਬੰਦਾ ਪੰਜ ਪੰਜ ਸੌ ਦੇਵੇ, ਅੱਸੀ ਕਰੋੜ 'ਚ ਕੋਈ ਪੰਜ ਸੌ ਦੇ ਰਿਹਾ, ਕੋਈ ਹਜ਼ਾਰ ਦੇ ਰਿਹਾ, ਕੋਈ ਦੋ ਹਜ਼ਾਰ ਦੇ ਰਿਹਾ, ਤੇ ਕੋਈ ਵੱਡੀ ਗੱਲ ਨਹੀਂ ਹੈਗੀ ਆਪਣੀ ਕੌਮ ਲਈ।
ਪਰ ਆਪਣੇ ਪੰਜਾਬ ਨੂੰ ਇਹ ਜ਼ਰੂਰ ਵਿਖਾਊਂਗੀ ਕਿ ਬਈ ਹਿੰਮਤ ਮੇਰੇ ਅੰਦਰ ਵੀ ਹੈਗੀ ਹੈ। ਜਿੱਦਾਂ ਤੁਸੀਂ ਕਿਹਾ ਚਾਰ ਸਾਹਿਬਜ਼ਾਦੇ, ਗੁਰੂ ਗੋਬਿੰਦ ਸਿੰਘ ਨੇ ਆਪਣੇ ਚਾਰ ਪੁੱਤਰ ਨਹੀਂ ਵਾਰੇ ਹੀ, ਉਹਨਾਂ ਦੇ ਚਾਰ ਪੁੱਤਰਾਂ ਨੇ ਆਪਣੇ ਪਿਤਾ ਦਾ ਮਾਨ ਸਨਮਾਨ ਸਾਰਿਆਂ ਦੇ ਸਾਹਮਣੇ ਰੱਖ ਕੇ ਵਿਖਾਇਆ ਸੀ।
ਇਹ ਤਾਂ ਲੱਖਾਂ ਕਰੋੜਾਂ ਦੇ ਲੰਗਰ ਲਾ ਦਿੰਦੇ ਆਪਾਂ ਤੇ ਕੋਈ
ਉਹਨਾਂ ਨੇ ਆਪਣੀ ਪੱਗ ਨਹੀਂ ਹਟਣ ਦਿੱਤੀ, ਭਾਵੇਂ ਆਪਣੀ ਜਾਨ ਦੀ ਕੁਰਬਾਨੀ ਦੇਤੀ। ਤੇ ਇਹ ਸਿੱਖਿਆ ਉਹੀ ਸਾਨੂੰ ਸਿਖਾ ਕੇ ਗਏ ਆ ਕਿ ਹਾਰ ਨਾ ਮੰਨੋ। ਜਦੋਂ ਉਹਨਾਂ ਜਦੋਂ ਉਹਨਾਂ ਨੇ ਇਹਨਾਂ ਇਹਨਾਂ ਸ਼ਹੀਦੀ ਦਿਹਾੜਾ ਮਨਾਇਆ ਸੀ, ਅੱਜ ਵੀ ਅੱਜ ਵੀ ਦਿਨ ਹੈ ਜਿਹੜਾ ਆਪਾਂ ਇੱਥੇ ਆ ਕੇ ਉਹਨਾਂ ਦੇ ਯਾਦਗਾਰ ਮਨਾ ਰਹੇ ਹਾਂ। ਉਹ ਅਮਰ ਨੇ ਤੇ ਉਹ ਸਾਨੂੰ ਇਹ ਹੌਸਲੇ ਦੀ ਚੀਜ਼ ਹੀ ਸਿਖਾ ਕੇ ਗਏ। ਬਹੁਤ ਵੱਡੀਆਂ ਵੱਡੀਆਂ ਗੱਲਾਂ ਨੇ, ਪਰ ਜਿਹਦੇ ਤੇ ਬੀਤਦੀ ਹੈ ਨਾ, ਉਹ ਵਾਕਈ ਇਸ ਚੀਜ਼ ਨੂੰ ਮਹਿਸੂਸ ਵੀ ਕਰਦਾ। ਸ਼ਾਇਦ ਇਹ ਤੋਂ ਪਹਿਲਾਂ ਮੈਂ ਮਹਿਸੂਸ ਨਾ ਕਰਦੀ, ਪਰ ਅੱਜ ਮੈਨੂੰ ਵਾਕਈ ਮਹਿਸੂਸ ਹੋ ਰਿਹਾ ਹੈ ਕਿ ਮੇਰੀ ਕੌਮ ਬਹੁਤ ਬੇਅੰਤ ਆ। ਜ਼ਰੂਰੀ ਨਹੀਂ ਕਿ ਉਹ ਦੇਗੀ ਤਾਂ ਹੀ ਮੈਂ ਉਹਨੂੰ ਬੇਅੰਤ ਕਵਾਂਗੀ, ਜੇ ਅਗਰ ਉਹ ਨਹੀਂ ਵੀ ਸਾਥ ਦੇਗੀ ਤਾਂ ਵੀ ਮੇਰੇ ਲਈ ਉਹ ਬ- ਬਹੁਤ ਬੇਅੰਤ ਹੈ। ਕਿਤੇ ਨਾ ਕਿਤੇ ਤੇ ਸਾਥ ਦੇ ਹੀ ਰਹੀ ਹੈ ਨਾ। ਤੇ ਮੈਂ ਤੁਹਾਡੇ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਇਹੀ ਬੇਨਤੀ ਕਰੂੰਗੀ, ਛੇ ਮਹੀਨੇ ਸਾਲ ਦਾ ਵਕਤ ਰਹਿ ਗਿਆ ਹੈ, ਜੇ ਅਗਰ ਤੁਹਾਨੂੰ ਵਾਕਈ ਲੱਗਦਾ ਹੈ ਤੇ ਆ ਕੇ ਮਦਦ ਕਰੋ। ਸਤਾਈ ਕਰੋੜ ਕੋਈ ਵੱਡੀ ਰਕਮ ਨਹੀਂ ਹੈਗੀ ਆ। ਬਾਹਰਲੇ ਸਟੇਟਾਂ 'ਚ ਬਹੁਤ ਸਾਰੇ ਬੱਚਿਆਂ ਦੇ ਇੰਜੈਕਸ਼ਨ ਲੱਗ ਚੁੱਕੇ ਨੇ, ਬਸ ਇੱਕ ਆਪਣਾ ਪੰਜਾਬ ਪਿੱਛੇ ਆ, ਕਿਸੇ ਨੂੰ ਅੱਜ ਤੱਕ ਪੰਜਾਬ 'ਚ ਨਹੀਂ ਲੱਗਿਆ। ਇੱਕ ਪਰਿਵਾਰ ਹੈ ਜਿਹਨੂੰ ਤਿੰਨ ਸਾਲ ਲੱਗਿਆ ਸੀ, ਤਿੰਨ ਸਾਲ 'ਚ ਸਿਰਫ ਨੱਬੇ ਲੱਖ ਇਕੱਠਾ ਕਰ ਸਕਿਆ ਸੀ। ਤੇ ਮੈਂ ਤਿੰਨ ਮਹੀਨਿਆਂ 'ਚ ਆਹੀ ਤਿੰਨ ਮਹੀਨੇ ਆਹੀ ਤਿੰਨ ਹਫ਼ਤਿਆਂ 'ਚ ਅਸੀਂ ਪੰਜ ਕਰੋੜ ਤੇ ਪਹੁੰਚ ਗਏ ਹਾਂ। ਤੇ ਇਹ ਤੁਹਾਡਾ ਸਾਥ ਹੀ ਹੈ ਜਿਹੜਾ ਸਾਨੂੰ ਇੱਥੇ ਤੱਕ ਲਿਆਇਆ ਆ।
ਮੈਂ ਤੁਹਾਡੇ ਤੇ ਹੀ ਆਸਰਾ ਆ, ਹੋ ਸਕੇ ਤੇ ਮੇਰੇ ਬੱਚੇ ਨੂੰ ਜ਼ਰੂਰ ਬਚਾਓ।
ਅ, ਸੋ ਤੁਹਾਡਾ ਇੱਕ ਸ਼ੇਅਰ ਜਿਹੜਾ ਹੈ, ਉਹ ਅਸ਼ਮੀਤ ਦੀ ਜ਼ਿੰਦਗੀ ਬਚਾ ਸਕਦਾ ਹੈ, ਕਿਉਂਕਿ ਸਤਾਈ ਕਰੋੜ ਦਾ ਟੀਕਾ ਜਿਹੜਾ ਉਸ ਬੱਚੇ ਦੇ ਲੱਗਣਾ ਜਿਹਨੂੰ ਗੰਭੀਰ ਬਿਮਾਰੀ ਆ, ਇੱਕੋ ਇੱਕ ਇਲਾਜ ਹੈ। ਸੋ ਸਾਰਿਆਂ ਨੂੰ ਅਪੀਲ ਵੀ ਕਰਾਂਗੇ ਕਿ ਉਹਨਾਂ ਦੀ ਜਿਹੜੀ ਆ ਉਹ ਅ, ਮਦਦ ਕਰੋ ਅ, ਤੇ ਇਹ ਕਹਾਂਗੇ ਕਿ ਸਾਰੇ ਜਣੇ ਜਿਹੜੇ ਆ ਇਸ ਵੀਡੀਓ ਨੂੰ ਵੀ ਸ਼ੇਅਰ ਕਰੋ ਤਾਂ ਕਿ ਵੱਧ ਤੋਂ ਵੱਧ ਉਸ ਬੱਚੇ ਦੀ ਜਿਹੜੀ ਮਦਦ ਹੋ ਸਕੇ ਤੇ ਜਲਦ ਤੋਂ ਜਲਦ ਜਿਹੜਾ ਅ, ਅਸ਼ਮੀਤ ਦੇ ਟੀਕਾ ਲੱਗ ਕੇ ਉਹ ਤੰਦਰੁਸਤ ਹੋ ਸਕੇ।